ਆਪ ਜੀ ਦਾ Punjabi Visha ਚੈਨਲ ਉੱਤੇ ਬਹੁਤ-ਬਹੁਤ ਸਵਾਗਤ। ਅੱਜ ਅਸੀਂ ਕਾਵਿ ਕਥਾ ਸੰਵੇਦਨਾ ਕਿਤਾਬ ਦੇ ਵਿੱਚ ਦਿੱਤੀਆਂ ਕਹਾਣੀਆਂ ਧਰਤੀ ਹੇਠਲਾ ਬਲਦ, ਸਾਂਝੀ ਕੰਧ ਤੇ ਸੱਗੀ ਫੁੱਲ ਬਾਰੇ ਪੜ੍ਹਾਂਗੇ। ਅਸੀਂ ਤਿੰਨਾਂ ਕਹਾਣੀਆਂ ਦਾ ਵਿਸ਼ਾ ਵਸਤੂ, ਅੰਤ ਵਿੱਚ ਕੀ ਵਾਪਰਿਆ ਤੇ ਪ੍ਰਸੰਗ ਬਾਰੇ ਜਾਣਕਾਰੀ ਹਾਸਲ ਕਰਾਂਗੇ। ਸਭ ਤੋਂ ਪਹਿਲਾਂ ਧਰਤੀ ਹੇਠਲਾ ਬਲਦ, ਇਸ ਦੇ ਕਹਾਣੀਕਾਰ ਨੇ ਕੁਲਵੰਤ ਸਿੰਘ ਵਿਰਕ। ਇਸ ਕਹਾਣੀ ਦਾ ਵਿਸ਼ਾ ਇਸ ਪ੍ਰਕਾਰ ਹੈ। ਇਸ ਕਹਾਣੀ ਵਿੱਚ ਲੇਖਕ ਨੇ ਯਥਾਰਥਵਾਦੀ ਸ਼ੈਲੀ ਰਾਹੀਂ ਦੋ ਦੋਸਤਾਂ ਦੀ ਮਿੱਤਰਤਾ, ਆਪਸੀ ਸਾਂਝ, ਦੋਸਤ ਦੀ ਮੌਤ ਨੂੰ ਘਰਦਿਆਂ ਵੱਲੋਂ ਲੁਕਾ ਕੇ ਰੱਖਣਾ, ਡਾਕੀਏ ਦੁਆਰਾ ਆਖਿਰ ਕਰਮ ਸਿੰਘ ਦੀ ਮੌਤ ਦਾ ਪਤਾ ਲੱਗਣਾ ਆਦਿ ਵਿਸ਼ਿਆਂ ਨੂੰ ਛੂੰਹਦੀ ਹੈ। ਇਸ ਕਹਾਣੀ ਦੇ ਅੰਤ ਵਿੱਚ ਕੀ ਵਾਪਰਿਆ? ਮਾਨ ਸਿੰਘ ਤਰਨਤਾਰਨ ਗੁਰਦੁਆਰੇ ਮੱਥਾ ਟੇਕ ਕੇ ਵਾਪਸ ਘਰ ਆ ਜਾਂਦਾ ਹੈ। ਉਸੇ ਵੇਲੇ ਹੀ ਉਸ ਨੂੰ ਡਾਕੀਏ ਦੁਆਰਾ ਕਰਮ ਸਿੰਘ ਦੇ ਸ਼ਹੀਦ ਹੋਣ ਬਾਰੇ ਪਤਾ ਲੱਗਦਾ ਹੈ। ਮਾਨ ਸਿੰਘ ਨੂੰ ਕਰਮ ਸਿੰਘ ਦਾ ਬਾਪ ਧਰਤੀ ਹੇਠਲਾ ਬਲਦ ਜਾਪਦਾ ਹੈ। ਵਾਪਸ ਪਰਤਦਿਆਂ ਰਾਹ ਵਿੱਚ ਮਾਝੇ ਦੇ ਪਿੰਡਾਂ ਨੂੰ ਝੁਕ ਕੇ ਸਲਾਮ ਕਰਦਾ ਹੈ, ਜਿੱਥੋਂ ਦਾ ਬਾਪੂ ਜੰਮਪਲ ਸੀ। ਇਸ ਕਹਾਣੀ ਦਾ ਪ੍ਰਸੰਗ। ਇਹ ਸਤਰਾਂ ਸਾਡੀ ਪੰਜਾਬੀ ਦੀ ਪਾਠ ਪੁਸਤਕ ਕਾਵਿ ਕਥਾ ਸੰਵੇਦਨਾ ICSE ਦੁਆਰਾ ਨਿਰਧਾਰਤ ਪੁਸਤਕ ਵਿੱਚ ਦਿੱਤੀ ਕਹਾਣੀ ਧਰਤੀ ਹੇਠਲਾ ਬਲਦ ਵਿੱਚੋਂ ਲਈਆਂ ਗਈਆਂ ਨੇ। ਇਸ ਦੇ ਲੇਖਕ ਦਾ ਨਾਂ ਹੈ ਕੁਲਵੰਤ ਸਿੰਘ ਵਿਰਕ ਔਰ ਇਸ ਕਹਾਣੀ ਵਿੱਚ ਲੇਖਕ ਨੇ ਯਥਾਰਥਵਾਦੀ ਸ਼ੈਲੀ ਰਾਹੀਂ ਦੋ ਦੋਸਤਾਂ ਦੀ ਮਿੱਤਰਤਾ, ਆਪਸੀ ਸਾਂਝ, ਦੋਸਤ ਦੀ ਮੌਤ ਨੂੰ ਘਰਦਿਆਂ ਵੱਲੋਂ ਲੁਕਾ ਕੇ ਰੱਖਣਾ, ਡਾਕੀਏ ਦੁਆਰਾ ਆਖਿਰ ਕਰਮ ਸਿੰਘ ਦੀ ਮੌਤ ਦਾ ਪਤਾ ਲੱਗਣਾ ਆਦਿ ਵਿਸ਼ਿਆਂ ਨੂੰ ਛੂੰਹਦੀ ਹੈ। ਦੂਸਰੀ ਕਹਾਣੀ ਹੈ ਸਾਂਝੀ ਕੰਧ। ਇਸ ਕਹਾਣੀ ਦਾ ਕਹਾਣੀਕਾਰ ਨੇ ਸੰਤੋਖ ਸਿੰਘ ਔਰ ਇਸ ਕਹਾਣੀ ਦਾ ਵਿਸ਼ਾ ਵਸਤੂ, ਇਸ ਕਹਾਣੀ ਵਿੱਚ ਦੋ ਭਰਾਵਾਂ ਦੇ ਆਪਸੀ ਸੰਬੰਧਾਂ ਵਿੱਚ ਤੀਸਰੇ ਦੀ ਚੁੱਕ ਕਾਰਨ ਪਰਿਵਾਰਿਕ ਰਿਸ਼ਤਿਆਂ ਵਿੱਚ ਪੈ ਰਹੀਆਂ ਤਰੇੜਾਂ ਨੂੰ ਆਧਾਰ ਬਣਾ ਕੇ ਕਹਾਣੀ ਵਿੱਚ ਦਰਸਾਇਆ ਗਿਆ ਹੈ। ਇਸ ਕਹਾਣੀ ਦੇ ਅੰਤ ਵਿੱਚ ਕੀ ਵਾਪਰਿਆ? ਚਾਚੀ ਰਾਮ ਕੌਰ ਦੁਆਰਾ ਦੱਸੇ ਜਾਣ ਤੇ ਕਪੂਰ ਸਿੰਘ ਦਰਬਾਰੇ ਦੇ ਘਰ ਪਤਾ ਲੈਣ ਵਾਸਤੇ ਜਾਂਦਾ ਹੈ ਤੇ ਦਰਬਾਰਾ ਆਪਣੀ ਕੀਤੀ ਤੇ ਬਹੁਤ ਸ਼ਰਮਸਾਰ ਸੀ। ਕਪੂਰ ਸਿੰਘ ਵੱਲੋਂ ਹੌਸਲਾ ਦੇਣ ਤੇ ਕੁੜੀ ਦਾ ਵਿਆਹ ਕਰਨ ਸੰਬੰਧੀ ਸਲਾਹ ਦੇਣ ਤੇ ਉਹ ਭਾਵੁਕ ਹੋ ਜਾਂਦਾ ਹੈ ਤੇ ਆਖਿਰ ਦੋਵਾਂ ਭਰਾਵਾਂ ਵਿੱਚ ਫਿਰ ਗੱਲਬਾਤ ਸ਼ੁਰੂ ਹੋ ਜਾਂਦੀ ਹੈ। ਪ੍ਰਸੰਗ। ਇਹ ਸਤਰਾਂ ਸਾਡੀ ਪੰਜਾਬੀ ਦੀ ਪਾਠ ਪੁਸਤਕ ਕਾਵਿ ਕਥਾ ਸੰਵੇਦਨਾ ICSE ਦੁਆਰਾ ਨਿਰਧਾਰਤ ਪੁਸਤਕ ਵਿੱਚ ਦਿੱਤੀ ਕਹਾਣੀ ਸਾਂਝੀ ਕੰਧ ਵਿੱਚੋਂ ਲਈਆਂ ਗਈਆਂ ਨੇ। ਇਸ ਦੇ ਲੇਖਕ ਦਾ ਨਾਂ ਹੈ ਸੰਤੋਖ ਸਿੰਘ ਧੀਰ। ਇਸ ਕਹਾਣੀ ਵਿੱਚ ਦੋ ਭਰਾਵਾਂ ਦੇ ਆਪਸੀ ਸੰਬੰਧਾਂ ਵਿੱਚ ਤੀਸਰੇ ਦੀ ਚੁੱਕ ਕਾਰਨ ਪਰਿਵਾਰਿਕ ਰਿਸ਼ਤਿਆਂ ਵਿੱਚ ਪੈ ਰਹੀਆਂ ਤਰੇੜਾਂ ਨੂੰ ਆਧਾਰ ਬਣਾ ਕੇ ਕਹਾਣੀ ਵਿੱਚ ਦਰਸਾਇਆ ਗਿਆ ਹੈ। ਤੀਸਰੀ ਕਹਾਣੀ ਹੈ ਸੱਗੀ ਫੁੱਲ ਔਰ ਇਸ ਕਹਾਣੀ ਦੇ ਕਹਾਣੀਕਾਰ ਨੇ ਗੁਰਦਿਆਲ ਸਿੰਘ। ਇਸ ਕਹਾਣੀ ਦਾ ਵਿਸ਼ਾ ਵਸਤੂ ਹੈ ਕਿ ਸੱਗੀ ਫੁੱਲ ਕਹਾਣੀ ਵਿੱਚ ਜ਼ਿੰਦਗੀ ਦੇ ਸਮਾਜਿਕ ਤੇ ਆਰਥਿਕ ਵਿਚਾਰਾਂ ਨੂੰ ਪੇਸ਼ ਕੀਤਾ ਹੈ। ਇਸ ਸਮਾਜ ਵਿੱਚ ਵਿਚਰਦਿਆਂ ਮਨੁੱਖ ਨੂੰ ਆਪਣਾ ਨੱਕ ਰੱਖਣ ਲਈ ਕਈ ਤਰ੍ਹਾਂ ਦੇ ਪਾਪੜ ਵੇਲਣੇ ਪੈਂਦੇ ਨੇ। ਆਰਥਿਕ ਤੰਗੀਆਂ ਹੋਣ ਦੇ ਕਾਰਨ ਵੀ ਮਨੁੱਖ ਸਮਾਜਿਕ ਕਦਰਾਂ ਕੀਮਤਾਂ ਨੂੰ ਹਾਸਲ ਕਰਨ ਲਈ ਕਈ ਕੁਝ ਵੇਚ ਦਿੰਦਾ ਹੈ।
ਇਸ ਕਹਾਣੀ ਦੇ ਅੰਤ ਵਿੱਚ ਕੀ ਵਾਪਰਿਆ? ਬਰਾਤ ਦੇ ਤੁਰਨ ਤੋਂ ਬਾਅਦ ਮੇਲਣਾਂ ਗਿੱਧਾ ਪਾਉਣਾ ਸ਼ੁਰੂ ਕਰ ਦਿੰਦੀਆਂ ਨੇ। ਮੁੰਨੋ ਸਭ ਤੋਂ ਅੱਗੇ ਹੋ ਕੇ ਨੱਚ ਰਹੀ ਹੈ। ਅਚਾਨਕ ਗੱਭਰੂਆਂ ਦੀ ਟੋਲੀ ਵਿੱਚੋਂ ਗੱਭਰੂ ਮੁੰਨੋ ਦੀ ਸੁੰਦਰਤਾ ਦੀ ਸਿਫਤ ਕਰਦਾ ਹੈ ਤੇ ਨਾਲ ਹੀ ਸਿਰ ਉੱਤੇ ਸੰਘੀ ਨਾ ਪਾਏ ਹੋਣ ਕਾਰਨ ਉਸ ਦੀ ਬਦਨਾਮੀ ਕਰਦਾ ਹੈ, ਜਿਸ ਨੂੰ ਸੁਣ ਕੇ ਮੁੰਨੋ ਧਰਤੀ ਹੇਠ ਬੈਠ ਜਾਂਦੀ ਹੈ। ਔਰਤਾਂ ਦੁਆਰਾ ਬੈਠਣ ਦਾ ਕਾਰਨ ਪੁੱਛਣ ਤੇ ਦੱਸਦੀ ਹੈ ਕਿ ਉਸ ਦੇ ਪੈਰ ਨੂੰ ਮੋਚ ਆ ਗਈ ਹੈ, ਪਰ ਅਸਲ ਵਿੱਚ ਔਰਤਾਂ ਜਾਣਦੀਆਂ ਸਨ ਮੋਚ ਕਿੱਥੇ ਆਈ ਹੈ। ਪ੍ਰਸੰਗ। ਇਹ ਸਤਰਾਂ ਸਾਡੀ ਪੰਜਾਬੀ ਦੀ ਪਾਠ ਪੁਸਤਕ ਕਾਵਿ ਕਥਾ ਸੰਵੇਦਨਾ ICSE ਦੁਆਰਾ ਨਿਰਧਾਰਤ ਪੁਸਤਕ ਵਿੱਚ ਦਿੱਤੀ ਕਹਾਣੀ ਜਿਹੜੀ ਹੈ ਸੱਗੀ ਫੁੱਲ ਵਿੱਚੋਂ ਲਈਆਂ ਗਈਆਂ ਨੇ। ਇਸ ਦੇ ਕਹਾਣੀਕਾਰ ਦਾ ਨਾਮ ਗੁਰਦਿਆਲ ਸਿੰਘ ਹੈ ਔਰ ਇਸ ਕਹਾਣੀ ਦੇ ਵਿੱਚ ਜ਼ਿੰਦਗੀ ਦੇ ਸਮਾਜਿਕ ਤੇ ਆਰਥਿਕ ਵਿਚਾਰਾਂ ਨੂੰ ਪੇਸ਼ ਕੀਤਾ ਗਿਆ ਹੈ। ਧੰਨਵਾਦ।